Canadian Tire. ਚਾਰ ਫਰਵਰੀ, ਸਵੇਰ ਦੇ ਛੇ ਵਜੇ ਹੋਏ ਆ ਭਰਾਵੋ। ਦੇਖ ਲਓ ਕੀ ਹਾਲ ਹੋਇਆ ਪਿਆ ਸਨੋ ਨਾਲ। ਇੱਕ ਇੱਕ ਫੁੱਟ ਸਨੋ ਚੜ੍ਹੀ ਪਈ ਆ, ਦੇਖ ਲਓ। ਪਤਾ ਨਹੀਂ ਲੱਗਦਾ ਕਿੱਥੇ ਘਾਹ ਸੀ, ਕਿੱਥੇ ਹੈਗਾ ਸੀ ਫੁੱਟਪਾਥ। ਦੇਖੋ, ਸਰੀ ਦੇ ਵਿੱਚ ਬੁਰਾ ਹਾਲ ਸਨੋ ਨਾਲੋਂ, ਸਨੋ ਨਾਲ ਬੁਰਾ ਹਾਲ ਕਰਿਆ ਪਿਆ ਬਾਈ। ਗੱਡੀਆਂ ਦਾ ਵੀ ਦੇਖੋ, ਯਾ ਯਾ ਹੋਈ ਪਈ ਹੈ। ਵਾਹ ਜੀ ਵਾਹ। ਸਵੇਰ ਦੇ ਛੇ ਵਜੇ ਹੋਏ ਆ, ਕੰਮ ਤੇ ਜਾ ਰਹੇ ਹਾਂ। ਤੁਹਾਨੂੰ ਮੈਂ ਕਿਹਾ ਚਲੋ ਦਿਖਾ ਦਈਏ। ਦੇਖੋ, ਇੱਥੇ ਘਾਹ ਲੱਗੇ ਹੋਏ ਆ ਲੋਕਾਂ ਦੇ, ਪਰ ਇੱਕ ਬਰੋਬਰ ਕਰੇ ਪਏ ਨੇ ਸਨੋ ਨੇ, ਹਨਾ। ਕੈਨੇਡਾ ਹੀ ਕੈਨੇਡਾ ਹੋਈ ਪਈ ਹੈ। ਮਾਈਨਸ ਫੋਰ। ਚਲੋ ਇੰਨਾ ਕੁ ਜ਼ਰੂਰ ਆ, ਐਡਮਿੰਟਨ, ਟੋਰਾਂਟੋ ਤੇ ਬਾਕੀ ਮੌਂਟਰੀਅਲ, ਇੱਧਰ ਤਾਂ ਮਾਈਨਸ ਵੀਹ ਤੋਂ ਉੱਪਰ ਹੀ ਹੁੰਦਾ। ਵੀਹ ਮਾਈਨਸ, ਬਾਈ ਮਾਈਨਸ, ਚੌਵੀ ਮਾਈਨਸ। ਐਡਮਿੰਟਨ ਮੈਨੂੰ ਲੱਗਦੀ ਅੱਜ ਚੌਵੀ ਮਾਈਨਸ ਹੈ ਉਰੇ, ਪਰ ਇੰਨਾ ਮਾਈਨਸ ਚ ਨਹੀਂ ਆਉਂਦਾ ਤਾਪਮਾਨ, ਕਿਉਂਕਿ ਸਨੋ ਬਹੁਤ ਘੱਟ ਪੈਂਦੀ ਆ। ਦੋ ਤਿੰਨ ਸਨੋ ਹੀ ਪੈਂਦੀਆਂ ਨੇ ਸਰੀ ਦੇ ਵਿੱਚ ਤਾਂ, ਸਰੀ, ਵੈਨਕੂਵਰ।
ਚਲੋ, ਇਹ ਵੀ ਜ਼ਰੂਰੀ ਆ, ਸਨੋ ਵੀ ਜ਼ਰੂਰੀ ਆ ਭਾਈ। ਜੇ ਸਨੋ ਪਊ, ਠੰਡ ਹੋਊ, ਤਾਂ ਹੀ ਤਾਪਮਾਨ ਦੇ ਵਿੱਚ ਗਿਰਾਵਟ ਆਊ। ਵਾਹ ਜੀ ਵਾਹ। ਹੂੰ ਆਪਣੇ ਘਰ ਦਾ ਵਾ ਇੱਕ ਝਾੜ। ਵਾਹ ਜੀ ਵਾਹ, ਕਿਆ ਮੌਸਮ ਹੈ! ਪਈ ਹੋਈ ਆ ਫੁੱਲ ਸਨੋ, ਝਾੜ ਸਾਰਾ ਭਰਿਆ ਪਿਆ। ਬਣੀ ਪਈ ਆ ਗੱਲ।
ਇਹਦੀ ਜਾਓ ਹੋਰ ਇੱਥੇ ਮੋਦੀ ਵਾਲਾ ਜਹਾਜ਼ ਨਾ।
ਆ ਫੜਿਓ ਤੇਰੀ।
ਪੂਰਾ ਜਨਜੀਵਨ ਪ੍ਰਭਾਵਿਤ ਹੋ ਗਿਆ ਸਨੋ ਦੇ ਕਾਰਨ। ਸਭ ਨੂੰ ਛੁੱਟੀਆਂ, ਛੁੱਟੀ ਮਨਾਓ ਛੁੱਟੀ। ਆਹ ਦੇਖ ਲਓ, ਆਹ ਜਿੱਥੇ ਇੱਥੇ ਗਰੀਨਰੀ ਹੋ ਗਰੀਨਰੀ ਹੁੰਦੀ ਹੈ, ਘਾਹ ਹੁੰਦਾ ਉਰੇ ਸਾਰਾ ਢੱਕਤਾ, ਇੱਕ ਇੱਕ ਛੇ ਛੇ ਇੰਚ ਸਨੋ ਪੈ ਗਈ। ਵਾਹ ਜੀ ਵਾਹ, ਚਿੱਟੀ ਉਹ ਚਿੱਟੀ ਚਾਦਰ ਜਿੱਥੇ ਤੱਕ ਵੀ ਦੇਖਦੀ ਹੈ। ਸਨੋ ਹੀ ਸਨੋ। ਵਾਹ ਜੀ ਵਾਹ, ਇਹ ਨੇ ਦਾਤੇ ਦੇ ਰੰਗ।